ਬਹੁਤ-ਬਹੁਤ ਬਹੁਤ-ਬਹੁਤ ਤੁਹਾਡਾ ਧੰਨਵਾਦ ਅੱਜ ਮਲੋੜ ਦੇ ਵਿੱਚ ਕਾਕਾ ਬਰਾੜ ਜੀ ਤੁਹਾਡੇ ਕੈਂਡੀਡੇਟ ਨੇ ਫਿਰੋਜ਼ਪੁਰ ਹਲਕੇ ਤੋਂ ਤੁਸੀਂ ਇੱਕ ਤਰੀਕ ਨੂੰ ਫੈਸਲਾ ਕਰਨਾ ਜਿਸ ਮੁਹੱਬਤ ਨਾਲ ਜੇ شدت ਨਾਲ ਤੁਸੀਂ ਪਿਆਰ ਦੇ ਰਹੇ ਹੋ ਇੱਥੋਂ ਤਾਂ ਲੱਗਦਾ ਕਿ ਫੈਸਲਾ ਹੋ ਚੁੱਕਿਆ ਹੈ ਇੱਕ ਤਰੀਕ ਨੂੰ ਦਾ ਬਸ ਬਟਨੀ ਦਬਣਾ ਹੈ 4 ਤਰੀਕ ਨੂੰ ਐਲਾਨ ਹੀ ਬਾਕੀ ਹੈ ਬਹੁਤ-ਬਹੁਤ ਧੋਤਾ ਜਿੱਧਰ ਦੇਖਾਂ ਲੋਕੀ ਲੋਕ ਨਜ਼ਰ ਆਉਂਦੇ ਨੇ ਸਾਡੇ ਐਮਐਲਏ ਸਹਿਬਾਨ ਸਾਡੇ ਮੰਤਰੀ ਸਹਿਬਾਨ ਬੈਠੇ ਨੇ ਜਿੰਦਾਬਾਦ ਨਾਮ ਅਗਮੀ ਪਾਰਟੀ ਜਿੰਦਾਬਾਦ 1 ਜੂਨ ਨੂੰ ਜਦੋਂ ਜਾਓਗੇ ਤਾਂ ਮਸ਼ੀਨ ਤੇ ਆਪਣਾ ਬਟਨ ਜਿਹੜਾ ਹੈ ਉਹ ਚੌਥੇ ਨੰਬਰ ਤੇ ਆਉਣਾ ਆਪਾਂ ਪਹਿਲੇ ਨੰਬਰ ਤੇ ਸੋ ਵੀਰੋ ਮੈਂ ਹਜੇ ਦੋ ਪ੍ਰੋਗਰਾਮਾਂ ਤੇ ਹੋਰ ਜਾਣਾ ਹੈ ਹਲੋ ਹੁਣ ਤੁਸੀਂ ਇੰਨਾ ਬੋਲਣ ਲੱਗ ਗਏ ਹਲੋ ਹੁਣ ਤੁਸੀਂ ਇੰਨਾ ਬੋਲਣ ਲੱਗ ਗਏ ਕਿ ਮੈਨੂੰ ਬੋਲਣ ਦੀ ਲੋੜ ਨਹੀਂ ਕਿਉਂਕਿ ਤੁਸੀਂ ਬੋਲਣ ਲੱਗੇ ਤੁਹਾਨੂੰ ਪਤਾ ਲੱਗ ਗਿਆ ਸਾਰਾ ਕੁਝ ਹਲੋ ਇੱਕ ਮੈਂ ਤੁਹਾਨੂੰ ਅੱਜ ਇੱਕ ਮੈਂ ਨਵੀਂ ਚੀਜ਼ ਸੁਣਾਜਣਾ ਸੁਣੀ ਬੈਠਿਆ ਅੱਜ ਹੀ ਅਜੇ ਲਿਖੀ ਹੈ ਨਰੂਆ ਨੇ ਸੁਣਾਈ ਹੈ ਇੱਕ ਬਾਦਲ ਸੁਣਾਈ ਹੈ ਹੁਣ ਤੁਹਾਡੇ ਕੋਲੇ ਸੁਣਾ ਦਿੰਨੇ ਆ ਉਹ ਸਾਰਾ ਕੁਝ ਹੀ ਆ ਬਸ ਉਦੋਂ ਬਾਅਦ ਵੋਟਾਂ ਪਾਉਣ ਲਈ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਣੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਭ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵੱਲ ਸਭ ਚਾਹੁੰਦੇ ਸੀ ਉਹ ਤੋਂ ਬਾਅਦ ਸਮਝ ਹੀ ਨਾ ਸੋਚੀ ਹੈ ਕਾਲੀ ਦਲ ਦੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਹੈ ਮੇਰਾ ਸੁੱਕੀ ਜਾਵੇ ਖੂਨ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਬੋਟਾਂ ਵਾਲੀ 1 ਜੂਨ ਵੇ ਪਰ ਅਸੀਂ ਮੌਜ ਬੜੀ ਲੁੱਟੀ ਐ ਅਸੀਂ ਮੌਜ ਬੜੀ ਲੁੱਟੀ ਆ ਕੁੱਗੀ ਛੇਤਰ ਨਾਲ ਕੁੱਟੀ ਐ ਪਰ ਜੜ ਸਾਡੀ ਸਤੌਜ ਵਾਲੇ ਮਾਨ ਨੇ ਹੀ ਪੁੱਟੀ ਐ ਲੈ 4 ਜੂਨ ਨੂੰ ਬਾਦਲ ਪਰਵਾਰ ਦੀ ਰਾਜਨੀਤੀ ਤੋਂ ਸਦਾ ਲਈ ਛੁੱਟੀ ਹੈ ਬੋਲੇ ਸੋਨਿਹਾਰ ਇਨਕਲਾਬ ਜਿੰਦਾਬਾਦ ਸਾਰੇ ਹੀ ਫਲਕਾ ਭੋਇ ਦੇ ਵਾਸੀ ਤੇ ਮਲੋਟ ਵਾਸੀਆਂ ਨੂੰ ਅਪੀਲ ਕਰਦੇ ਆਂ ਕਿ ਜਿੰਨਾ ਵੱਡਾ ਪਿਆਰ ਤੁਸੀਂ ਆਦੀ ਦਿੱਤਾ ਹੈ ਆਪਣਾ ਕੋਈ ਹੈ ਆਪਣੀ ਜਤ ਜਤ ਯਕੀਨੀ ਹੈ ਤੁਸੀਂ ਐਸੇ ਪਿਆਰ ਨਾਲ ਦਸ ਦਨ ਹੋਰ ਮਿਹਨਤ ਕਰ ਲੋ 1 ਜੂਨ ਨੂੰ ਆਪਾਂ ਬੂਥ ਸਮਾੰਗੇ ਆਂ ਆਪਾਂ ਆਪਦੇ ਆਉਦੇ ਪਿੰਡ ਸਮਾੰਗੇ ਆਂ ਆਪਾਂ ਆਪਦੇ ਆਉਦੇ ਪਿੰਡ ਸਮਾੰਗੇ ਆਂ ਤੇ ਮਾਨ ਸਾਹਿਬ ਦੇ ਜਿਹੜਾ ਕੀਤੇ ਹੋਏ ਕੰਮ ਤਾਂ ਪਹਰਾ ਜੈਣਾ ਹੈ ਮਾਨ ਸਾਹਿਬ ਨੇ ਜਿਹੜੀ ਬਿਜਲੀ ਫਰੀ ਦਿੱਤੀ ਔਰ ਮਾਨ ਸਾਹਿਬ ਨੇ ਜਿਹੜਾ ਸਕੂਲਾਂ ਦੀ ਹਾਲ ਸੁਧਾਰੀਆ ਉਹਦੇ ਲਈ ਸਾਰੇ ਹੀ ਰਾਹ ਮੌਤੇ ਪੰਜਾਬ ਨੂੰ ਬਚਾਉਣ ਲਈ ਆਏ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਲਈ ਮਾਨ ਸਾਹਿਬ ਦਾ ਸਾਥ ਦਿਓ ਤੇ 13 ਦੇ 13 ਕੈਂਡੀਡੇਟ ਜਿਵਾ ਕੇ ਪਾਰਲੀਮੈਂਟ ਵਿੱਚ ਭੇਜਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ